ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਵੀਰ ਹਰਵਿੰਦਰਜੀਤ ਸਿੰਘ ਸਾਡੇ ਨਾਲ ਨੇ, ਫਤਿਹ ਸਾਂਝ ਪਾਉਂਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣੇ ਉਪਰਾਲੇ, ਪਿਛਲੇ ਸਾਲ ਵੀ ਆਪਾਂ ਨੋਟ ਕੀਤਾ, ਹਰ ਸਾਲ ਆਪ ਜੀ ਇੱਦਾਂ ਬੱਚਿਆਂ ਨੂੰ ਜੋੜਨ ਲਈ ਇਹ ਕਰਦੇ ਹੋ ਜੀ। ਤੇ ਥੋੜ੍ਹਾ ਸਾਨੂੰ ਦੱਸੋ ਕਿ ਇਸ ਚੀਜ਼ ਦੀ ਪ੍ਰੇਰਨਾ ਜਿਹੜਾ ਹੈ ਉਹ ਕਿਵੇਂ ਮਿਲਦੀ ਹੈ ਤੇ ਕਿਵੇਂ ਸਟਾਰਟ ਕੀਤਾ ਗਿਆ?
ਇਸ ਦੀ ਪ੍ਰੇਰਨਾ ਤੇ ਮੇਰੇ ਖਿਆਲ ਬਾਬਾ ਜ਼ੋਰਾਵਰ ਸਿੰਘ ਤੋਂ ਹੀ ਮਿਲਦੀ ਹੈ। ਜੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਿਹੜੇ 9 ਸਾਲ ਤੇ 7 ਸਾਲ ਦੀ ਅਵਸਥਾ ਵਿੱਚ ਹੀ, ਉਮਰਾਂ ਵਿੱਚ ਹੀ ਇੰਨਾ ਵੱਡਾ ਕੰਮ ਕਰ ਗਏ ਹਨ। ਤੇ ਇਹ ਸਾਨੂੰ ਜਿਹੜਾ ਉਤਸ਼ਾਹ ਮਿਲਦਾ ਹੈ, ਇਹ ਸ਼ਾਇਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੋਂ ਹੀ ਮਿਲਿਆ ਹੈ ਕਿ ਅਸੀਂ ਬੱਚਿਆਂ ਦਾ ਉਪਰਾਲਾ ਸ਼ੁਰੂ ਕਰੀਏ ਕਿ ਬਜਾਏ ਇਸ ਦੇ ਕਿ ਬੱਚਾ ਇੱਥੇ ਜਾ ਕੇ ਸਿਰਫ ਮੇਲਾ ਸਮਝ ਕੇ ਇੱਥੇ ਫਤਿਹਗੜ੍ਹ ਸਾਹਿਬ ਆ ਜਾਵੇ, ਅਸੀਂ ਬੱਚਿਆਂ ਨੂੰ ਥੋੜ੍ਹਾ ਗੁਰੂ ਇਤਿਹਾਸ ਨਾਲ ਜੋੜੀਏ ਤੇ ਉਹਨਾਂ ਨੂੰ ਗੁਰਬਾਣੀ ਨਾਲ ਜੋੜੀਏ।
ਜੀ, ਇੱਕ ਚੀਜ਼ ਮੈਂ ਨੋਟ ਕੀਤੀ ਜੀ, ਛੋਟੇ ਛੋਟੇ ਬੱਚਿਆਂ ਵਿੱਚ ਬੜਾ ਉਤਸ਼ਾਹ ਦੇਖਣ ਨੂੰ ਮਿਲਦਾ ਹੈ, ਪਰ ਸਾਡੇ ਜਿਹੜੇ ਨੌਜਵਾਨ ਨੇ ਉਹ ਥੋੜ੍ਹੇ ਪਿੱਛੇ ਪਿੱਛੇ ਨੂੰ ਭੱਜਦੇ ਨੇ। ਇਹਦਾ ਕੀ ਕਾਰਨ, ਇਹਨੂੰ ਕਿਵੇਂ ਸੁਧਾਰਿਆ ਜਾ ਸਕਦਾ ਜੀ?
ਉਹਦਾ ਕਾਰਨ ਸਿਰਫ ਇਹ ਹੈ ਕਿ ਜਦੋਂ ਬੱਚਾ ਛੋਟਾ ਹੁੰਦਾ ਹੈ ਨਾ, ਤੇ ਥੋੜ੍ਹਾ ਕੋਮਲ ਸੁਭਾਅ ਦਾ ਹੁੰਦਾ ਹੈ। ਜੀ। ਲੇਕਿਨ ਜਿਵੇਂ ਜਿਵੇਂ ਉਹਨੂੰ ਦੁਨੀਆ ਦੀ ਹਵਾ ਲੱਗਦੀ ਹੈ, ਤੇ ਇਹਦੇ ਕਰਕੇ ਸਭ ਤੋਂ ਵੱਡਾ ਕਾਰਨ ਹੈ ਉਹ ਸਾਡੇ ਆਪਣੇ ਜਿਹੜੇ ਪਰਿਵਾਰ ਨੇ, ਸਾਡੇ ਜਿਹੜੇ ਮਾਤਾ ਪਿਤਾ ਨੇ ਬੱਚਿਆਂ ਦੇ, ਉਹ ਹੀ ਹੈਗੇ ਨੇ। ਜਦ ਬੱਚੇ ਇੱਥੇ ਆ ਕੇ, ਛੋਟੇ ਛੋਟੇ ਬੱਚੇ ਇੰਨੀ ਸੋਹਣੀ ਕਵਿਤਾ ਗਾ ਸਕਦੇ ਨੇ, ਇੰਨਾ ਗੁਰੂ ਦਾ ਜਸ ਗਾ ਸਕਦੇ ਨੇ, ਉਹ ਜਿਵੇਂ ਜਿਵੇਂ ਵੱਡੇ ਹੁੰਦੇ ਜਾਂਦੇ ਨੇ, ਉਸ ਤੋਂ ਥੋੜ੍ਹਾ ਅਲੱਗ ਹੋ ਜਾਂਦੇ ਨੇ ਕਿ ਮਾਤਾ ਪਿਤਾ ਸੀ ਉਹਨਾਂ ਨੂੰ, ਅਸੀਂ ਘਰ 'ਚ ਨਾ ਮਾਹੌਲ ਨਹੀਂ ਬਣਿਆ। ਸਾਡੀਆਂ ਜਿਹੜੀਆਂ ਦਾਦੀਆਂ ਨੇ, ਜਿਹੜੀਆਂ ਸਾਡੀਆਂ ਨਾਨੀਆਂ ਨੇ, ਜਿਹੜੇ ਮਾਤਾ ਗੁਜਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਮਾਤਾ ਕੌਲਾਂ ਜੀ, ਮਾਤਾ ਭਾਗ ਕੌਰ ਜੀ ਦਾ ਰੋਲ ਪਲੇ ਕਰ ਸਕਦੀਆਂ ਸਨ, ਉਹ ਸ਼ਾਇਦ ਅੱਜ ਨਹੀਂ ਕਰ ਰਹੀਆਂ, ਜਿਸ ਕਰਕੇ ਸਾਡੇ ਬੱਚੇ ਜਿਵੇਂ ਥੋੜ੍ਹੇ ਵੱਡੇ ਹੁੰਦੇ ਨੇ ਤੇ ਥੋੜ੍ਹਾ ਭਟਕ ਜਾਂਦੇ ਹਨ ਤੇ ਉਹਨਾਂ ਨੂੰ ਉਹ ਮਾਹੌਲ ਨਹੀਂ ਮਿਲ ਪਾਉਂਦਾ ਜੋ ਮਾਤਾ ਗੁਜਰ ਕੌਰ ਜੀ ਨੇ ਜਦੋਂ ਠੰਡੇ ਬੁਰਜ 'ਚ ਬੈਠੇ, ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਣ ਵਾਲੇ, ਸਾਹਿਬਜ਼ਾਦੇ ਆਉਂਦੇ ਨੇ, ਘਰ ਕਹਿੰਦੇ ਨੇ, "ਮਾਤਾ ਜੀ, ਸਾਨੂੰ ਨਾ ਨੀਹਾਂ ਚਿਣਨ ਦਾ ਨਾ ਹੁਕਮ ਹੋ ਗਿਆ, ਫਤਵਾ ਜਾਰੀ ਹੋ ਗਿਆ ਹੈ।" ਜੀ, ਜੀ। ਤੇ ਮਾਤਾ ਗੁਜਰ ਕੌਰ ਜੀ ਕਹਿੰਦੇ ਨੇ, "ਫਿਰ ਕੀ ਹੋ ਗਿਆ? ਨੀਹਾਂ 'ਚ ਚਿਣ ਦੇਣਗੇ ਨਾ, ਮਾਰ ਥੋੜ੍ਹੀ ਦੇਣਗੇ।" ਤੇ ਸਾਰੀ ਰਾਤ ਮਾਤਾ ਸੌਂਦੀ ਨਹੀਂ ਉਸ ਰਾਤੀ। ਉਹਨਾਂ ਨੂੰ ਦੱਸੀ ਕਿ ਤੁਹਾਡੇ ਦਾਦੇ ਨੇ ਚਾਂਦਨੀ ਚੌਕ ਵਿੱਚ ਨਾ ਆਪਣਾ ਸੀਸ ਕਟਾ ਦਿੱਤਾ ਸੀ, ਪਰ ਸਿਰ ਨਹੀਂ ਸੀ ਝੁਕਾਇਆ। ਜੀ। ਗੁਰੂ ਅੰਗਦ ਦੇਵ, ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਤੇ ਬੈਠ ਗਏ ਸੀ। ਭਾਈ ਮਤੀ ਦਾਸ ਜੀ ਨਾ, ਜਦੋਂ ਆਰਾ ਚੱਲ ਰਿਹਾ ਸੀ, ਜਦੋਂ ਆਰਾ ਚੱਲਦਾ ਹੈ ਤੇ ਭਾਈ ਮਤੀ ਦਾਸ ਜੀ ਨਾ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੰਦੇ ਨੇ। ਆਰਾ ਚੱਲੀ ਜਾ ਰਿਹਾ ਹੈ, ਆਰਾ ਚਲਦੇ ਚਲਦੇ ਅੱਧਾ ਬੁੱਲ ਇੱਧਰ ਗਿਰ ਗਿਆ, ਸਿਰ ਦੇ ਦੋ ਹਿੱਸੇ ਹੋ ਗਏ ਨੇ। ਲੇਕਿਨ ਨਾ ਜਪਜੀ ਸਾਹਿਬ ਦਾ ਪਾਠ ਸੰਪੂਰਨ ਨਹੀਂ ਹੋਇਆ ਤੇ ਦੋਨਾਂ ਬੁੱਲ੍ਹਾਂ 'ਚ ਇੱਕ ਰਸ ਆਵਾਜ਼ ਚੱਲਦੀ ਜਾ ਰਹੀ ਹੈ। ਜੀ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤਾਂ ਭਾਈ ਮਤੀ ਦਾਸ ਜੀ ਆਪਣੇ ਸਵਾਸ ਦਿੰਦੇ ਨੇ। ਇਹ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਸਿਖਾਵਾਂਗੇ ਨਾ, ਤੇ ਬੱਚੇ ਭਾਵੇਂ 10 ਸਾਲ ਦੇ ਹੋ ਜਾਣ, 15 ਸਾਲ ਦੇ ਹੋ ਜਾਣ, 25 ਸਾਲ ਦੇ ਹੋ ਜਾਣ, ਉਹ ਫਿਰ ਭਟਕਣਗੇ ਨਹੀਂ। ਇਹ ਚੀਜ਼ਾਂ ਸਾਨੂੰ ਘਰ ਸਿਖਾਉਣ ਦੀ ਲੋੜ ਹੈ ਜੀ।
ਮੈਂ ਇੱਕ ਚੀਜ਼ ਮਹਿਸੂਸ ਕਰਦਾ ਜੀ ਕਿ ਸਵਾਲ ਜਵਾਬ ਦੇ ਰਾਹੀਂ ਬੱਚੇ ਬਹੁਤ ਸੌਖੇ ਤਰੀਕੇ ਦੇ ਨਾਲ ਇਤਿਹਾਸ ਨੂੰ ਜਾਣ ਲੈਂਦੇ ਹਨ। ਇਸ ਨੂੰ ਆਪਾਂ ਹੋਰ ਕਿਵੇਂ ਬੈਟਰ ਕਰ ਸਕਦੇ ਹਾਂ? ਉਹ ਜਿਹੜੀ ਆਪਣੇ ਸਿਰਮੌਰ ਸੰਸਥਾਵਾਂ ਹਨ, ਉਹ ਕੀ ਸੁਧਾਰ ਕਰਨ ਤਾਂ ਕਿ ਹੋਰ ਬੱਚਿਆਂ ਨੂੰ ਆਪਾਂ ਇੱਦਾਂ ਇਤਿਹਾਸ ਨਾਲ ਜੋੜ ਸਕੀਏ?
ਇਸ ਦਾ ਵੈਸੇ ਜੋ ਮੈਂ ਆਪਣਾ ਤਜਰਬਾ ਦੇਖਿਆ ਕਿ ਜਿਹੜੀ ਸਾਡੀ ਪ੍ਰਸ਼ਨੋਤਰੀ ਹੈਗੀ ਹੈ ਬਾਲ ਵਿਰਸਾ ਦੀ, ਉਹ ਪ੍ਰਸ਼ਨੋਤਰੀ ਤੇ ਕਾਫੀ ਫਰਕ ਪੈਂਦਾ ਹੈ। ਇਸ ਤੋਂ ਇਲਾਵਾ ਸਾਡੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਬੜੇ ਸਾਰੇ ਕੈਂਪ ਲੱਗਦੇ ਹਨ। ਜੀ, ਜੀ। ਜਗ੍ਹਾ ਜਗ੍ਹਾ ਤੇ ਕੈਂਪ ਲੱਗਦੇ ਹਨ, ਜਿਸ ਤੇ ਅਸੀਂ ਬੱਚਿਆਂ ਨੂੰ ਬੁਲਾਉਂਦੇ ਹਾਂ, ਉਹਨਾਂ ਨੂੰ ਗੁਰਬਾਣੀ ਨਾਲ ਜੋੜਦੇ ਹਾਂ। ਉਹਨਾਂ ਨੂੰ ਗੁਰਬਾਣੀ ਨਾਲ ਜੋੜਿਆ, ਸ਼ਬਦ ਕੀਰਤਨ ਦੇ ਪ੍ਰੋਗਰਾਮ ਚੱਲਦੇ ਹਨ, ਗੱਤਕੇ ਦੇ ਵੀ ਪ੍ਰੋਗਰਾਮ ਚੱਲਦੇ ਹਨ ਤੇ ਨਾਲ ਨਾਲ ਉਹਨਾਂ ਨੂੰ ਸ਼ਸਤਰ ਵਿਦਿਆ ਦੇ ਵੀ ਉਹਨਾਂ ਨੂੰ ਅਭਿਆਸੀ ਬਣਾਇਆ ਜਾਂਦਾ ਹੈ।
ਠੀਕ ਹੈ ਜੀ।
ਤੇ ਇਹ ਚੀਜ਼ਾਂ ਜਿਹੜੇ ਹੈਗੇ ਨਾ, ਸਾਡੀ ਸਿਰਮੌਰ ਕਮੇਟੀ ਜਿਹੜੀ ਸਾਡੀ ਸ਼੍ਰੋਮਣੀ ਗੁਰਦੁਆਰਾ ਕਮੇਟੀ, ਉਹਨਾਂ ਨੂੰ ਦੇਖਣਾ ਚਾਹੀਦਾ ਹੈ ਕਿ ਖਾਲੀ ਕੀਰਤਨ ਦਰਬਾਰ ਕਰਕੇ ਜਾਂ ਖਾਲੀ ਰਾਗੀ ਸਿੰਘਾਂ ਨੂੰ ਬੁਲਾ ਕੇ ਉਹ ਸਾਡਾ ਕੰਮ ਗੁੰਮ ਦਾ ਅਜੇ ਨਹੀਂ ਚੱਲਣਾ। ਇਸ ਨਾਲ ਬੱਚਿਆਂ ਨੂੰ ਸਾਨੂੰ ਤਿਆਰ ਕਰਨਾ ਚਾਹੀਦਾ ਹੈ। ਤੁਸੀਂ ਦੇਖੋ, ਜਿਹੜਾ ਇੱਧਰ ਬਾਹਰ ਇਕੱਠ ਜਿਹੜਾ ਤੁਹਾਨੂੰ ਇੱਥੇ ਨਜ਼ਰ ਆ ਰਿਹਾ ਹੈ, ਤੁਸੀਂ ਗੁਰਦੁਆਰਾ ਸਾਹਿਬ ਜਾਓਗੇ ਤਾਂ ਇੰਨਾ ਇਕੱਠ ਨਹੀਂ ਹੈਗਾ।
ਜੀ, ਜੀ। ਨਹੀਂ, ਬਿਲਕੁਲ।
ਤੁਸੀਂ ਅੰਦਰ ਜਿਸ ਤਰ੍ਹਾਂ ਹੀ ਜਾਓਗੇ, ਤੁਹਾਨੂੰ ਲੱਗੇਗਾ ਇੱਥੇ ਤਾਂ ਕੁਝ ਹੈ ਹੀ ਨਹੀਂ।
ਕੁਝ ਹੈ ਹੀ ਨਹੀਂ, ਸਹੀ ਗੱਲ।
ਤੇ ਇੱਥੇ ਤੁਸੀਂ ਦੇਖੋ ਤੇ ਇੰਝ ਲੱਗਦਾ ਪੂਰਾ ਪੰਜਾਬ ਹੀ ਇੱਥੇ, ਪੰਜਾਬ ਪਹੁੰਚ, ਫਤਿਹਗੜ੍ਹ ਸਾਹਿਬ ਆ ਗਿਆ।
ਮੈਂ ਮਾਫੀ ਚਾਹਾਂਗਾ ਜੀ, ਰੋਕ ਰਿਹਾ। ਮੈਂ ਦੇਖਿਆ ਜੀ, ਆਪਾਂ ਠੰਡੇ ਬੁਰਜ ਦਰਸ਼ਨ ਕਰਕੇ ਆਏ ਹਾਂ ਜੀ। ਆਏ ਸੰਗਤ ਮੱਥਾ ਟੇਕ ਕੇ ਮੁੜ ਆਏ। ਮੱਥਾ ਟੇਕਣਾ ਜ਼ਰੂਰੀ ਹੈ, ਪਰ ਉੱਥੇ ਜਿਹੜਾ ਵਿਚਾਰ ਹੋ ਰਹੀ ਹੈ, ਉਹ ਤਾਂ ਸੁਣਦੇ ਹੀ ਨਹੀਂ ਆਪਾਂ।
ਹਾਂ, ਹਾਂ। ਸੁਣਦੇ ਨਹੀਂ। ਤੇ ਇਹ ਸਾਡੀ ਸਭ ਤੋਂ ਵੱਡੀ ਕਮੀ ਹੈ। ਤੇ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਹੈ ਕਿ ਇੱਥੇ ਤੁਸੀਂ ਇਤਿਹਾਸਕਾਰ ਬਿਠਾਓ ਜਿਹੜੇ, ਜਿਵੇਂ ਮੈਂ ਥੋੜ੍ਹਾ ਜਿਹਾ, ਮੈਂ ਦਿੱਲੀਓਂ ਆਇਆ ਜੀ।
ਅੱਛਾ ਜੀ।
ਤੇ ਮੈਂ ਦਿੱਲੀ ਦਾ ਰਹਿਣ ਵਾਲਾ, ਮੈਂ ਟੀਚਰ ਆਵਾਂ। ਤੇ ਮੈਂ ਜਦੋਂ ਫਤਿਹਗੜ੍ਹ ਸਾਹਿਬ ਦਰਸ਼ਨ ਕਰਨ ਆਇਆ 5 ਸਾਲ ਪਹਿਲੇ, 4.5 ਸਾਲ ਪਹਿਲੇ, ਫਿਰ ਮੈਂ ਵਾਪਿਸ ਹੀ ਨਹੀਂ ਗਿਆ।
ਵਾਹ।
ਮੈਂ ਫਿਰ ਦਿੱਲੀ ਵਾਪਿਸ ਨਹੀਂ ਗਿਆ। ਮੈਂ ਆਪਣਾ ਕੰਮ ਕਾਰ ਤਕਰੀਬਨ ਤਕਰੀਬਨ ਛੱਡ ਕੇ, ਤੇ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਮੈਂ ਵੈਸੇ ਟੀਚਰ, ਮੇਰੀ ਆਨਲਾਈਨ ਕਲਾਸਾਂ ਚੱਲ ਰਹੀਆਂ ਨੇ। ਮੈਂ ਇੱਥੇ ਦਿੱਲੀ ਦੇ ਬੱਚੇ ਇੱਥੇ ਮੈਂ ਆਨਲਾਈਨ ਪੜ੍ਹਾਉਂਦਾ, ਮੈਂ 11ਵੀਂ 12ਵੀਂ ਦੇ ਅਕਾਊਂਟਸ ਪੜ੍ਹਾਉਂਦਾ, 25 ਸਾਲ ਹੋ ਗਏ ਨੇ ਮੈਨੂੰ ਪੜ੍ਹਾਉਂਦਿਆਂ। ਤੇ ਮੈਂ ਫਤਿਹਗੜ੍ਹ ਸਾਹਿਬ ਤੋਂ ਫਿਰ ਛੱਡ ਕੇ ਹੀ ਨਹੀਂ ਗਿਆ। ਮਾਤਾ ਗੁਜਰ ਕੌਰ ਜੀ ਨੇ ਮੈਨੂੰ ਆਪਣੇ ਚਰਨਾਂ 'ਚ ਰੱਖ ਲਿਆ। ਮੇਰੇ ਵਰਗੇ ਬੜੇ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਨੂੰ ਬੰਦੇ ਮਿਲ ਸਕਦੇ ਨੇ ਜਿਹੜੇ ਫ੍ਰੀ 'ਚ ਪ੍ਰਚਾਰ ਕਰਨ ਵਾਸਤੇ ਵੀ ਤਿਆਰ ਹੈਗੇ ਨੇ। ਸਾਨੂੰ ਉੱਥੇ ਕੋਈ ਕਮਰਾ ਅਲਾਟ ਕਰ ਦਿਓ, ਸਾਨੂੰ ਉੱਥੇ ਥੋੜ੍ਹੀ ਜਗ੍ਹਾ ਦੇ ਦਿਓ, ਇੱਕ ਛੋਟਾ ਜਿਹਾ ਟੈਂਟ ਲਾ ਕੇ ਸਾਨੂੰ ਉੱਥੇ ਖੜ੍ਹਾ ਕਰਾ ਦਿਓ, ਅਸੀਂ ਆਉਣ ਜਾਣ ਵਾਲੇ ਸਿਰਫ ਗੁਰੂ ਇਤਿਹਾਸ ਨਾਲ ਜਾਣੂ ਕਰਾ ਸਕੀਏ। ਲੇਕਿਨ ਸ਼੍ਰੋਮਣੀ ਕਮੇਟੀ ਇਸ ਵਾਸਤੇ ਨਹੀਂ ਕਰਦੀ। ਕਈ ਵਾਰ ਤਾਂ ਮੈਂ ਉੱਥੇ ਬੋਲ ਰਿਹਾ ਹੁੰਦਾ ਨਾ, ਤੇ ਮੈਨੂੰ ਬਲਕਿ ਓਬਜੈਕਸ਼ਨ ਕਰ ਦਿੰਦੇ ਨੇ, ਤੁਸੀਂ ਇਹ ਕੀ ਕਰਦੇ ਪਏ ਹੋ? ਮੈਂ ਉੱਥੇ ਕਈ ਵਾਰ ਸਕੂਲਾਂ ਦੇ ਬੱਚੇ ਆ ਜਾਂਦੇ ਨੇ, ਮੈਂ ਉੱਥੇ ਖੜ੍ਹਾ ਹੋ ਜਾਂਦਾ, ਤੇ ਇਹ ਵੀ ਥੋੜ੍ਹੀ ਜਿਹੀ ਦਿੱਕਤਾਂ ਆਉਂਦੀਆਂ ਨੇ। ਸ਼੍ਰੋਮਣੀ ਕਮੇਟੀ ਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ ਕਿ ਖਾਲੀ ਕੀਰਤਨ ਦਰਬਾਰ ਕਰਨ ਨਾਲ ਕੁਝ ਨਹੀਂ ਹੋਣਾ, ਕੀਰਤਨ ਦਰਬਾਰ ਨਾਲ ਜੋੜਨਾ ਪਏਗਾ, ਉਹ ਬੱਚਿਆਂ ਨੂੰ ਗੁਰਬਾਣੀ ਰਾਹੀਂ ਦੱਸਣਾ ਪਏਗਾ। ਜਦ ਤੱਕ ਇਤਿਹਾਸ ਨਹੀਂ ਦੱਸਾਂਗੇ ਨਾ, ਸਾਨੂੰ ਪਤਾ ਹੀ ਨਹੀਂ ਲੱਗਣਾ, ਜ਼ੁਲਮ ਸਾਡੇ ਤੇ ਹੁੰਦੇ ਰਹਿਣਗੇ ਤੇ ਅਸੀਂ ਐਵੇਂ ਨੀਚੇ ਲੱਗਦੇ ਹੀ ਰਵਾਂਗੇ ਜੀ।
ਬਿਲਕੁਲ। ਇੱਕ ਅਖੀਰ ਦੇ ਵਿੱਚ ਸਵਾਲ ਜੀ, ਸਵਾਲ ਨਹੀਂ, ਮੇਰੀ ਬੇਨਤੀ ਹੈ ਮੇਰੀ, ਉਹ ਇਹ, ਮੈਨੂੰ ਨਾ ਕਈ ਵੀਰਾਂ ਭੈਣਾਂ ਦਾ ਫੋਨ ਆਉਂਦੇ ਨੇ ਜੀ। ਉਹ ਕਹਿੰਦੇ ਨੇ ਕਿ ਸਾਡੇ ਇਲਾਕੇ 'ਚ ਸਮਾਗਮ ਹੁੰਦਾ ਹੈ ਜਾਂ ਐਦਾਂ ਜਿਵੇਂ ਬੱਚਿਆਂ ਦਾ ਕੋਈ ਸਮਾਗਮ, ਸਾਨੂੰ ਪਤਾ ਨਹੀਂ ਲੱਗਦਾ। ਮੈਂ ਚਾਹੁੰਦਾ ਕੋਈ ਇਹੋ ਜਿਹਾ ਆਪ ਜੀ ਨੰਬਰ ਪ੍ਰੋਵਾਈਡ ਕਰੋ ਆਲ ਓਵਰ ਪੰਜਾਬ ਦੇ ਲਈ ਕਿ ਕਿਤੇ ਵੀ ਕੋਈ ਅਗਰ ਸਮਾਗਮ ਹੁੰਦਾ ਹੈ ਗੁਰੂ ਗੋਬਿੰਦ ਸਟੱਡੀ ਸੈਂਟਰ ਵੱਲੋਂ, ਤਾਂ ਉਹਨਾਂ ਨੂੰ ਪਤਾ ਲੱਗ ਸਕੇ ਕਿ ਬਈ ਇੱਥੇ ਸਮਾਗਮ ਹੈ, ਅਸੀਂ ਪਹੁੰਚੀਏ, ਆਪਣੇ ਬੱਚੇ ਨੂੰ ਲੈ ਕੇ ਆਈਏ। ਮਤਲਬ ਉਹਨਾਂ ਦੀ ਕੰਪਲੇਂਟ ਇਹ ਹੁੰਦੀ ਹੈ ਕਿ ਸਾਨੂੰ ਪਤਾ ਨਹੀਂ ਲੱਗਦਾ ਕਿ ਸਮਾਗਮ ਕਿੱਥੇ ਹੈ।
ਠੀਕ ਆ ਜੀ, ਇਹ ਜਿਹੜੀ ਤੁਹਾਡੀ ਜਿਹੜੀ ਹੈਗੀ ਦਰਖਾਸਤ ਹੈਗੀ, ਇਹ ਜਿਹੜੀ ਸਾਡੀ ਕੋਰ ਕਮੇਟੀ ਦੀ ਮੈਂਬਰ ਦੀ ਕਮੇਟੀ, ਮੈਂਬਰ ਮੀਟਿੰਗ ਹੋਣੀ ਹੈ ਜੀ, ਮੈਂ ਉੱਥੇ ਤੁਹਾਡਾ ਸਵਾਲ ਜ਼ਰੂਰ ਰੱਖ ਦਾਂਗਾ ਤਾਂ ਕਿ ਹਰ ਇੱਕ ਪਿੰਡ ਜਾ ਕੇ ਅਸੀਂ ਵੈਸੇ ਹੁਣ ਅਸੀਂ ਅਗਲੇ ਜਿਹੜਾ ਇਹ ਬਾਬਾ ਜੀ ਜਿਹੜੀ ਸਭਾ ਖਤਮ ਹੋਏਗੀ ਨਾ, ਤੇ ਅਸੀਂ ਤੇ ਸਾਡੇ ਜਿਹੜੇ ਇੱਥੇ ਮੇਨ ਜਿਹੜੇ ਹੈੱਡ ਨੇ ਸਾਡੇ ਫਤਿਹਗੜ੍ਹ ਸਾਹਿਬ ਦੇ, ਭਾਈ ਅਮਰਪ੍ਰੀਤ ਸਿੰਘ ਜੀ, ਪ੍ਰੋਫੈਸਰ ਅਮਰਪ੍ਰੀਤ ਸਿੰਘ ਜੀ, ਤੇ ਅਸੀਂ ਇਹ ਪ੍ਰੋਗਰਾਮ ਬਣਾਇਆ ਕਿ ਇਹ ਸਭਾ ਤੋਂ ਬਾਅਦ ਨਾ ਅਸੀਂ ਪਿੰਡਾਂ ਪਿੰਡਾਂ ਜਾਣਾ ਹੈ। ਹਰ ਪਿੰਡ ਜਾ ਕੇ ਦੋ ਦੋ ਬੰਦੇ ਤਿਆਰ ਕਰਨੇ ਨੇ।
ਠੀਕ ਹੈ।
ਉਹ ਦੋ ਦੋ ਬੰਦਿਆਂ ਨੂੰ ਤਿਆਰ ਕਰਨਾ, ਅਸੀਂ ਉਹਨਾਂ ਨਾਲ ਟੱਚ 'ਚ ਰਵਾਂਗੇ। ਉਸ ਪਿੰਡ 'ਚ ਬੰਦੇ ਤਿਆਰ ਕਰਕੇ ਫਿਰ ਅਗਲੇ ਪਿੰਡ, ਫਿਰ ਅਗਲੇ ਪਿੰਡ, ਫਿਰ ਅਗਲੇ ਪਿੰਡ, ਇਸ ਤਰ੍ਹਾਂ ਅਸੀਂ ਬੜੇ ਸਾਰੇ ਪਿੰਡਾਂ ਨੂੰ ਕਵਰ ਕਰਾਂਗੇ। ਜਦ ਹਰ ਪਿੰਡ 'ਚ ਦੋ ਖਾਲਸੇ ਤਿਆਰ ਹੋ ਜਾਣਗੇ ਤੇ ਸਿੱਖੀ ਦਾ ਬੂਟਾ ਤਾਂ ਆਪਣੇ ਆਪ ਪ੍ਰਫੁੱਲਿਤ ਹੋਏਗਾ ਹੀ ਹੋਏਗਾ, ਤੇ ਆਪਣੇ ਆਪ ਹੀ ਸਭ ਨੂੰ ਮੈਸੇਜ ਪਹੁੰਚ ਜਾਏਗਾ ਤੇ ਬਾਬਾ ਜ਼ੋਰਾਵਰ ਸਿੰਘ ਦਾ ਮੈਸੇਜ ਉਹਨਾਂ ਨੂੰ ਪਹੁੰਚ ਜਾਏਗਾ। ਇਹ ਗੁਰੂ ਮਹਾਰਾਜ ਅਗਰ ਥੋੜ੍ਹੀ ਹਿੰਮਤ ਦੇਣ ਸਾਨੂੰ, ਥੋੜ੍ਹਾ ਸਿਹਤ ਦੇਣ, ਤੇ ਅਸੀਂ ਤਾਂ ਕਿ ਇਹ ਜਿਹੜਾ ਉਲੀਕਿਆ ਹੈ, ਇਹਨੂੰ ਅਸੀਂ ਪੂਰਾ ਕਰ ਸਕੀਏ।
ਬਹੁਤ ਹੀ ਸੋਹਣਾ ਉਪਰਾਲਾ ਭਾਈ ਸਾਹਿਬ, ਬਹੁਤ ਸੋਹਣਾ ਉਪਰਾਲਾ, ਬਹੁਤ ਸੋਹਣੀ ਜਾਣਕਾਰੀ ਆਪ ਨੇ ਦਿੱਤੀ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।